ਜਦੋਂ ਕਿਸੇ ਨੂੰ ਗੁਰੂ ਸਾਹਿਬ ਵੱਲੋਂ ਆਪਾਂ ਕਹਿੰਦੇ ਧੱਕ ਵੱਜ ਗਈ, ਉਹ ਧੱਕ ਵੱਜੀ ਵੀ ਹੈ।
ਹਾਂਜੀ,
ਵਿਕਾਸ ਪੁਰਸ਼ ਵਾਲਾ ਇਹਨਾਂ ਦਾ ਦਾਅਵਾ ਉਹੀ ਝੂਠਾ ਜੀ।
ਹਾਂ,
ਉਹਨਾਂ ਨੂੰ ਇਸੇ ਕਰਕੇ ਲੱਗ ਰਿਹਾ ਨਾ ਵੀ ਮੇਰੇ ਪਿਓ ਦਾ ਦਾਅ ਲੱਗ ਗਿਆ ਸੀ, ਮੇਰਾ ਵੀ ਲੱਗ ਜੂ। ਉਹਨਾਂ ਨੇ ਨਾਲ ਇੱਕ ਜਿਹੜੇ ਭੇਡ ਬਿਰਤੀ ਕਿਸਮ ਦੇ ਬੰਦੇ ਜਾਂ ਆਪਾਂ ਕਹੀਏ ਸਾਈਕੋਪੈਥ ਪੈਦਾ ਕਰੇ ਆ ਥੱਲੇ ਪੱਧਰ ਤੱਕ, ਜਿਨ੍ਹਾਂ ਦਾ ਫੀਅਰ ਤੇ ਗਰੀਡ ਦਾ ਇੱਕ ਪਿਰਾਮਿਡ ਸੀਗਾ ਵੀ ਜਿਨ੍ਹਾਂ ਨੂੰ ਇਹਨਾਂ ਨੇ ਪੈਸੇ ਪੂਸੇ ਬਣਵਾਏ ਆ ਰੱਜ ਕੇ।
ਹਾਂ। ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਇਸ ਸਮੇਂ ਤੁਸੀਂ ਵੇਖ ਰਹੇ ਹੋ। ਮੇਰੇ ਨਾਲ ਭਾਈ ਦਵਿੰਦਰ ਸਿੰਘ ਜੀ ਸੇਖੋਂ ਹੋਣੀ ਮੌਜੂਦ ਨੇ ਮਿਸਲ ਸਤਲੁਜ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ, ਚਾਨਣਾ ਪਾਇਓ ਕਿ ਅੱਜ ਜੋ ਕੁਝ ਹੋਇਆ ਹੈ, ਕਈ ਦਿਨਾਂ ਤੋਂ ਇਹ ਚੱਲ ਰਹੀ ਸੀ ਕਿ ਬਾਰਾਂ ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਹੈ ਤੇ ਉੱਥੇ ਪਤਾ ਹੀ ਸੀ ਕਿ ਕਿਹਨੇ ਅੱਗੇ ਆਉਣਾ ਹੈ, ਤੇ ਪਰ ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ, ਕੀ ਸੋਚਦੇ ਹੋ ਕਿ ਕੀ ਸੋਚਦੇ ਹੋ ਤੁਸੀਂ ਇਸ ਸਭ ਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਐਂ ਲੱਗਦਾ ਜਦੋਂ ਕਿਸੇ ਨੂੰ ਗੁਰੂ ਸਾਹਿਬ ਵੱਲੋਂ ਆਪਾਂ ਕਹਿੰਦੇ ਧੱਕ ਵੱਜ ਗਈ, ਉਹ ਧੱਕ ਵੱਜੀ ਵੀ ਹੈ।
ਹਾਂਜੀ, ਹੂੰ
ਇਸ ਪਰਿਵਾਰ ਨੇ ਜੋ ਪਿਛਲੇ ਸਮੇਂ ਜਿਵੇਂ ਕੀਤਾ, ਸਗੋਂ ਦੀ ਜਿਹੜੇ ਦੋ ਦਸੰਬਰ ਵਾਲੇ ਫੈਸਲੇ ਸੀਗੇ ਉਹਨਾਂ ਨੇ ਇਹਨਾਂ ਨੂੰ, ਮੈਂ ਮੰਨਦਾ ਸੀ ਵੀ ਤਖਤ ਸਾਹਿਬ ਤੋਂ ਇੱਕ ਵਾਰੀ ਇਹਨਾਂ ਨੂੰ ਮਾਫੀ ਮਿਲ ਗਈ ਸੀ, ਜਦੋਂ ਇਹਨਾਂ ਨੇ ਜੇ ਮੰਗ ਸੱਚੇ ਦਿਲ ਨਾਲ ਜੇ ਮੰਗੀ ਹੁੰਦੀ ਉਹ ਮਿਲ ਗਈ ਸੀ, ਤੇ ਦੁਬਾਰਾ ਫੇਰ ਹੋ ਸਕਦਾ ਕੌਮ ਇਹਨਾਂ ਨੂੰ ਅਗਵਾਈ ਦੇ ਦਿੰਦੀ।
ਹੂੰ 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 ਹੂੰ
ਹੁਣ ਜਿਸ ਤਰੀਕੇ ਨਾਲ ਇਹਨਾਂ ਨੇ ਸਾਰਾ ਕੁਝ ਇਹ ਕਰਿਆ, ਇਹ ਹੁਣ ਅੱਜ ਦਾ ਕੰਮ ਨਹੀਂ, ਇਹ ਅਕਾਲੀ ਦਲ ਦਾ ਤਕਰੀਬਨ ਉੱਨੀ ਸੌ ਪਚਾਨਵੇਂ ਤੋਂ ਬਾਅਦ ਦਾ ਕੰਮ ਬਣਿਆ।
ਹੂੰ ਹੂੰ
ਇਹਨਾਂ ਨੇ ਉਸ ਟਾਈਮ ਕੀ ਕੀਤਾ, ਜਿਹੜਾ ਅਕਾਲੀ ਦਲ ਦਾ ਸੰਵਿਧਾਨ ਸੀਗਾ ਵੀ, ਕਿਉਂਕਿ ਕੋਈ ਵੀ ਜਿਹੜੀ ਪਾਰਟੀ ਰਜਿਸਟਰ ਹੋ ਰਹੀ ਆ ਉਹਦਾ ਜਿਹੜਾ ਸੰਵਿਧਾਨ ਉਹ ਡੈਮੋਕ੍ਰੈਟਿਕ ਹੋਣਾ ਜ਼ਰੂਰੀ ਹੁੰਦਾ, ਇਹ ਇਲੈਕਸ਼ਨ ਕਮਿਸ਼ਨ ਮੰਗਦਾ।
ਜੀ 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 ਜੀ
ਉਦੋਂ ਹੀ ਇਹਨਾਂ ਨੇ ਜਿਹੜੀ ਚੋਣ ਦੀ ਜਿਹੜੀ ਕਮੇਟੀ ਨੇ ਪ੍ਰਧਾਨ ਦੀ ਚੋਣ ਕਰਨੀ ਸੀ, ਉਹ ਇਹਨਾਂ ਨੇ ਉਸ ਟਾਈਮ ਬਦਲ ਕੇ ਇਕੱਤੀ ਜਿਹੜੇ ਉਹ 'ਚ ਨੋਮੀਨੇਸ਼ਨ ਕਰ ਲਏ ਸੀ ਤੇ ਵੀਹ ਬੰਦੇ ਪੰਜਾਹ ਮੈਂਬਰਾਂ ਚੋਂ ਇਕਵੰਜਾ ਚੋਂ ਜਿਹੜੇ ਚੁਣ ਕੇ ਆਉਣੇ ਸੀ।
ਜੀ।
ਸੋ ਉਦੋਂ ਦਾ ਹੀ ਅਨਡੈਮੋਕ੍ਰੈਟਿਕ ਚੱਲ ਰਿਹਾ, ਉਹ ਇਹੀ ਹੋਣਾ ਸੀ।
ਹੂੰ
ਤੇ ਇਹਦੇ ਚੋਂ ਕੋਈ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਭਰਤੀ ਦਾ ਹੋ ਗਏ ਮੰਨ ਲੈਂਦੇ ਆਪਾਂ, ਪ੍ਰਧਾਨ ਵੀ ਚੁਣੇ ਗਏ, ਪਰ ਗੱਲ ਤਾਂ ਅਖੀਰ ਲੋਕਾਂ ਨੇ ਕੀ ਲੋਕ ਚੁਣਦੇ ਆ, ਉਹਨਾਂ ਨੇ ਨਕਾਰ ਦਿੱਤਾ, ਉਹ ਨਕਾਰ ਹੀ ਰਹਿਣਗੇ ਮੈਨੂੰ ਲੱਗਦਾ।
ਹੂੰ ਜੀ, ਹੂੰ ਜੀ। ਇਹ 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 ਵਿਕਾਸ ਪੁਰਸ਼ ਕਹਿਣਾ, ਉੱਪਰੋਂ ਦੋ ਤਰੀਕ ਨੂੰ ਜਿਹੜੀਆਂ ਜਿਹੜੀਆਂ ਗੱਲਾਂ ਆਪ ਨੂੰ ਪੁੱਗਦੀਆਂ ਸੀ ਉਹਨਾਂ ਫੈਸਲਿਆਂ 'ਚੋਂ ਉਹ ਪਿੱਕ ਕਰ ਲੈਣੀਆਂ, ਪਿੱਕ ਐਂਡ ਚੂਜ਼ ਵਾਲੀ ਗੱਲ ਜਿੱਦਾਂ, ਤੇ ਜਿਹੜੇ ਫੈਸਲੇ ਅਸਲ 'ਚ ਤਰਕਪੂਰਕ ਗੱਲਾਂ ਦੋ ਤਰੀਕ ਨੂੰ ਦੋ ਦਸੰਬਰ ਨੂੰ ਕੀਤੀਆਂ ਗਈਆਂ ਸੀ ਦੋ ਹਜ਼ਾਰ ਚੌਵੀ, ਇਸ ਸਮੇਂ ਦੋ ਹਜ਼ਾਰ ਪੱਚੀ 'ਚ ਖੜ੍ਹੇ ਹਾਂ, ਉਹਨਾਂ ਤੋਂ ਜਦੋਂ ਇੱਦਾਂ ਨਕਾਰਾ ਹੋ ਕੇ ਕੀ ਲੱਗਦਾ ਇਹ ਐਥਿਕ ਇੰਨਾ ਸਮਝਦੇ ਨੇ ਕਿ ਐਥਿਕ ਤਾਂ ਅਸੀਂ ਪਿੱਛੇ ਛੱਡ ਦਿੰਦੇ ਹਾਂ ਵੀ ਲੋਕ ਤਾਂ ਮੂਰਖ ਨੇ, ਲੋਕਾਂ ਨੂੰ ਅਸੀਂ ਆਸਾਨੀ ਨਾਲ ਮੂਰਖ ਬਣਾ ਸਕਦੇ ਹਾਂ, ਕਿ ਐਂ ਚੱਲਦਾ ਹੁੰਦਾ ਪੰਥ? ਕੀ ਹੁਣ ਜੇ ਜੋ ਇਹਨਾਂ ਨੇ ਕੀਤਾ ਕਿ ਐਂ ਹੁਣ ਜਿੱਤ ਦਰਜ ਕਰ ਲੈਣਗੇ? ਕੀ ਇੱਕ ਸੌ ਸਤਾਰਾਂ ਚੋਂ ਅਸੀਂ ਸਤਾਈ 'ਚ ਇਹਨਾਂ ਦੇ ਆਉਂਦਿਆਂ ਇੱਕ ਸੌ ਦਸ ਸੀਟਾਂ ਜਿੱਤਦੇ ਇਹਨਾਂ ਨੂੰ ਦੇਖੀਏ, ਇਹ ਕਰਨਗੇ? ਇਹ ਕੀ ਲੱਗਦਾ? ਇਹ ਇਹ ਮੋਰਲ ਗਰਾਊਂਡ ਦੀ ਵੀ ਗੱਲ ਹੈ, ਵੋਟਾਂ ਦੀ ਵੀ ਗੱਲ ਹੈ, ਬਾਕੀ ਸਾਰੀਆਂ ਗੱਲਾਂ ਨੇ, ਕੀ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਜਿਹੜਾ ਵਿਕਾਸ ਪੁਰਸ਼ ਵਾਲਾ ਇਹਨਾਂ ਦਾ ਦਾਅਵਾ ਉਹੀ ਝੂਠਾ ਜੀ।
ਹਾਂ
ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਪਿਛਲੇ ਪੱਚੀ ਕੁ ਸਾਲ 'ਚ ਹੀ ਪੰਦਰਾਂ ਸਾਲ ਇਹਨਾਂ ਦੀ ਪਾਰਟੀ ਰਾਜ ਕਰ ਗਈ ਆ।
ਜੀ ਜੀ।
ਉਹਦੇ ਵਿੱਚ ਇਹ badal ਸਾਹਿਬ ਤੇ ਸੁਖਬੀਰ ਸਿੰਘ badal, ਮਜੀਠੀਆ ਹੋਣੀ ਸੁਪਰ ਸੀਐਮ ਦੇ ਤੌਰ ਤੇ ਵਿਚਰਿਆ।
ਹੂੰ
ਜੇ ਉਦੋਂ ਕੋਈ ਵਿਕਾਸ ਐ ਨਹੀਂ ਹੁੰਦਾਗਾ, ਜਦੋਂ ਆਪਾਂ ਕਹਿੰਦੇ ਵੀ ਕਿਸੇ ਦੀ ਪੰਦਰਾਂ ਸਾਲ ਦੇ ਵਿੱਚ ਨੀਹਾਂ ਰੱਖ ਦੇਣ, ਤਾਂ ਅੱਜ ਪੰਜਾਬ ਉਸ ਸਟੇਜ ਤੇ ਹੋਣਾ ਚਾਹੀਦਾ ਸੀ, ਕਿਉਂਕਿ ਇਹਨਾਂ ਨੇ ਨੀਹਾਂ ਕਹਿੰਦੇ ਵੀ ਡਿਵੈਲਪਮੈਂਟ ਦੀ ਰੱਖਦੀਆਂ ਤੇ ਆਪਾਂ ਅੱਜ ਉਸ ਸਟੇਜ ਤੇ ਹੁੰਦੇ ਵੀ ਜਿੱਥੋਂ ਪੰਜਾਬ ਹਿੰਦੁਸਤਾਨ ਦੇ ਵਿੱਚ ਕਿਸੇ ਨਾ ਕਿਸੇ ਨੰਬਰ ਤੇ ਤਾਂ ਆਉਂਦਾ, ਅੱਜ ਅਠਾਰ੍ਹਵੇਂ ਉੱਨੀਵੇਂ ਤੇ ਆ।
ਹੂੰ ਜੀ ਜੀ ਜੀ
ਸੋ ਉਹ ਉਹ ਦਾਅਵਾ ਹੀ ਝੂਠਾ ਹੈ।
ਜੀ।
ਦੂਜੀ ਗੱਲ, ਸੁਖਬੀਰ ਸਿੰਘ badal ਨੂੰ ਮੈਨੂੰ ਲੱਗਦਾ ਉਹਨਾਂ ਦੇ ਜਿਵੇਂ ਪਿਤਾ ਸਮੇਂ ਚੱਲਦਾ ਸੀ ਨਾ ਵੀ ਚਲੋ ਟਿਕੇ ਰਹੋ, ਵਾਰੀ ਆ ਹੀ ਜਾਣੀ ਆ।
ਜੀ
ਅਠੱਤਰ ਤੋਂ ਬਾਅਦ ਫੇਰ ਉਹ ਬੜਾ ਲੰਮਾ ਸਮਾਂ ਰਹੇ ਵੀ ਸਾਡੀ ਤਾਂ ਵਾਰੀ ਆਈ ਨਹੀਂ, ਪ੍ਰਧਾਨਗੀ ਨਾ ਛੱਡੋ।
ਹੂੰ
ਉਹ ਥੱਲੋਂ ਜ਼ਮੀਨ ਖਿਸਕ ਗਈ ਆ।
ਹੂੰ
ਉਹ ਉਹ ਜਿਹੜੀ ਇਹਨਾਂ ਦਾ ਜਿਹੜੀ ਇਜਾਰੇਦਾਰੀ ਸੀ ਉਹ ਖਤਮ ਹੋ ਗਈ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਬਹੁਤ ਕੁਛ ਡੈਮੋਕ੍ਰੇਟਾਈਜ਼ ਡੈਮੋਕ੍ਰੇਟਾਈਜ਼ ਹੋ ਗਿਆ।
ਹੂੰ ਪਰ ਉਹਨਾਂ ਨੂੰ ਤਾਂ ਹਾਲੇ ਵੀ ਇਹੀ ਲੱਗਦਾ ਤੇ ਕਹਿੰਦੇ ਵੀ ਨੇ ਕਿ ਵਨ ਮੈਨ ਸ਼ੋਅ ਹੀ ਹੈ ਭਾਈ।
ਉਹ ਉਹ ਉਹਨਾਂ ਨੂੰ ਇਸੇ ਕਰਕੇ ਲੱਗ ਰਿਹਾ ਨਾ ਵੀ ਮੇਰੇ ਪਿਓ ਦਾ ਦਾਅ ਲੱਗ ਗਿਆ ਸੀ, ਮੇਰਾ ਵੀ ਲੱਗ ਜੂ। ਪਰ ਥੱਲੋਂ ਬਹੁਤ ਤੇਜ਼ੀ ਨਾਲ ਜਿਹੜਾ ਗਰਾਊਂਡ ਚੇਂਜ ਹੋ ਰਿਹਾ, ਸਿੱਖਾਂ ਦੇ ਵਿੱਚ ਚੇਤਨਾ ਆ ਰਹੀ ਆ, ਪੰਜਾਬ ਦੇ ਬਾਕੀ ਜਿਹੜੇ ਬਾਸ਼ਿੰਦੇ ਉਹਨਾਂ 'ਚ ਵੀ ਚੇਤਨਾ ਆ ਰਹੀ ਆ।
ਹੂੰ ਹੂੰ ਜੇ ਤੁਸੀਂ ਚੇਤਨਾ ਦੀ ਗੱਲ ਕਰ ਰਹੇ ਹੋ, ਮਾਫ ਮਾਫੀ ਚਾਹੁੰਦਾ ਤੁਹਾਡੀ ਗੱਲ ਕੱਟ ਰਿਹਾ, ਪਰ ਜਿਹੜੇ ਲੋਕ ਉੱਥੇ ਬੈਠੇ ਨੇ ਉਸ ਹਾਲ 'ਚ ਬਹਿ ਕੇ ਹੱਥ ਖੜੇ ਕਰ ਰਹੇ ਨੇ, ਈਵਨ ਕਿ ਕੋਈ ਵਿਰੋਧੀ ਵੀ ਨਹੀਂ ਖੜਾ ਹੋਇਆ ਇੰਨੇ ਲੋਕਾਂ ਦੇ ਵਿੱਚੋਂ ਵੀ ਚਲੋ ਮੈਂ ਪ੍ਰਧਾਨਗੀ ਦੇ ਲਈ ਖੜਾ ਹੁੰਨਾ, ਬਰਾਬਰ ਬੇਸ਼ੱਕ ਹਾਰ ਜਾਵਾਂ, ਸਾਰਾ ਕੁਝ ਪਲੈਨਡ, ਵੈਲ ਪਲੈਨਡ ਜੇਕਰ ਕਹਿ ਲਈਏ ਆਪਾਂ ਉਹਨੂੰ, ਤੇ ਉਹ ਉਹ ਸਿਰ ਕੌਣ ਨੇ ਫਿਰ? ਉਹ ਵੀ ਤਾਂ ਸਾਡੇ ਸਿੱਖਾਂ ਦੇ ਵਿੱਚੋਂ ਹੀ ਨੇ ਨਾ।
ਉਹ ਇਹਨਾਂ ਨੇ ਦੇਖੋ ਅਕਾਲੀ ਦਲ ਦਾ ਬੇੜਾ ਇਕੱਲਾ ਇਹਨਾਂ ਦਾ ਗਰਕ ਨਹੀਂ ਹੋਇਆ ਵੀ ਉੱਤੇ ਬਾਦਲਾਂ ਦਾ ਹੋ ਗਿਆ।
ਹੂੰ
ਉਹਨਾਂ ਨੇ ਨਾਲ ਇੱਕ ਜਿਹੜੇ ਭੇਡ ਬਿਰਤੀ ਕਿਸਮ ਦੇ ਬੰਦੇ ਜਾਂ ਆਪਾਂ ਕਹੀਏ ਸਾਈਕੋਪੈਥ ਪੈਦਾ ਕਰੇ ਆ ਥੱਲੇ ਪੱਧਰ ਤੱਕ, ਜਿਨ੍ਹਾਂ ਦਾ ਫੀਅਰ ਤੇ ਗਰੀਡ ਦਾ ਇੱਕ ਪਿਰਾਮਿਡ ਸੀਗਾ ਵੀ ਜਿਨ੍ਹਾਂ ਨੂੰ ਇਹਨਾਂ ਨੇ ਪੈਸੇ ਪੂਸੇ ਬਣਵਾਏ ਆ ਰੱਜ ਕੇ, ਉਹ ਬੰਦੇ ਅੱਜ ਵੀ ਉਹਨਾਂ ਨਾਲ ਖੜੇ ਆ।
ਹਾਂ
ਉਹਨਾਂ ਨੂੰ ਲੱਗਦਾ ਵੀ ਠੀਕ ਆ। ਇੱਕ ਇੱਕ ਦੂਜੀ ਗੱਲ ਹੁੰਦੀ ਆ, ਸਿਆਸੀ ਆਗੂ ਦਾ ਨਾ ਅਰਾਊਂਡ ਇੱਕ ਦਾਇਰਾ ਬਣ ਜਾਂਦਾ, ਉਹ ਦਾਇਰੇ ਚੋਂ ਨਿਕਲਣਾ ਬੜੀ ਮੁਸ਼ਕਲ ਗੱਲ ਹੁੰਦੀ ਹੈ ਜੇ ਬੰਦਾ ਸੋਚ, ਬਹੁਤ ਮੁਸ਼ਕਲ।
ਹੂੰ ਹੂੰ
ਉਹ ਦਾਇਰਾ ਜਿਹੜਾ ਹੁੰਦਾ ਉਹ ਉਹ ਦਾਇਰਾ ਉਹਨੂੰ ਫੀਡ ਕਰ ਰਿਹਾ ਹੁੰਦਾ ਆਗੂ ਨੂੰ ਵੀ ਭਾਈ ਕੋਈ ਨਹੀਂ ਤੇਰੇ ਨਾਲ, ਤੇ ਆਗੂ ਉਹ ਦਾਇਰੇ ਨੂੰ ਫੀਡ ਕਰ ਰਿਹਾ ਹੁੰਦਾ ਵੀ ਆਪਾਂ ਕੋਈ ਨਹੀਂ ਆਪਾਂ ਚੱਕ ਲਾਂਗੇ।
ਹੂੰ ਹਾਂ ਹਾਂ ਜੀ ਜੀ
ਸੁਣੋ, ਦਾਇਰੇ 'ਚ ਫਸੇ ਵੇ ਆ, ਇਹ ਸਾਰਾ ਕਾਰਨ ਉਹਦਾ ਬਣ ਰਿਹਾ ਜੀ ਜਿੰਨਾ ਹੈਗਾ।
ਜੀ। ਇਹ ਇਹ ਇੱਕ ਹੋਰ ਚੀਜ਼, ਇਹ ਬਹੁਤ ਲੋਕ ਕਹਿ ਰਹੇ ਨੇ ਵੀ ਜਿਹੜਾ ਸੁਖਬੀਰ ਸਿੰਘ badal ਹੈ ਉਹ ਤਾਂ ਭੋਲਾ ਹੈ, ਉਹ ਤਾਂ ਵਿਕਾਸ ਪੁਰਸ਼ ਹੈ, ਪਰ ਉਹਦੇ ਆਲੇ ਦੁਆਲੇ ਦੀ ਜੁੰਡਲੀ ਉਹਨੂੰ ਗਲਤ ਸਲਾਹਾਂ ਦਿੰਦੀ ਹੈ, ਆਲੇ ਦੁਆਲੇ ਵਾਲੇ ਸਲਾਹਕਾਰ ਮਾੜੇ ਨੇ। ਕੋਈ ਐ ਹੋ ਸਕਦਾ ਕਿ ਕੋਈ ਲੀਡਰ ਹੋਵੇ ਤੇ ਉਹ ਵੀ ਉਹ ਲੀਡਰ ਜਿਹੜਾ ਚਾਹੁੰਦਾ ਮੈਂ ਪੰਥ ਨੂੰ ਚਲਾ ਸਕਦਾ, ਤੇ ਉਹਨੂੰ ਇਹੀ ਨਾ ਪਤਾ ਹੋਵੇ ਵੀ ਮੇਰੇ ਆਲੇ ਦੁਆਲੇ ਦੇ ਜਿਹੜੇ ਸਲਾਹਕਾਰ ਨੇ ਉਹੀ ਮੇਰੇ ਸਭ ਤੋਂ ਵੱਡੇ ਵੈਰੀ ਨੇ। ਕੀ ਐ ਇਸ ਗੱਲ 'ਚ ਕੋਈ ਤਰਕ ਲੱਗਦਾ ਤੁਹਾਨੂੰ ਵੀ ਸਲਾਹਕਾਰ ਮਾੜੇ ਨੇ, ਬੰਦਾ ਵਧੀਆ?
ਤੁਸੀਂ ਵੇਖੋ ਵੀ ਕਿ ਮੰਨ ਲਓ ਕੋਈ ਘਰ ਨੁਕਸਾਨ ਹੋ ਜਾਂਦਾ, ਕਈਆਂ ਘਰਾਂ ਦਾ ਆਪਾਂ ਵੇਖਿਆ ਵੀ
ਹਾਂ
ਫਾਈਨੈਂਸ਼ੀਅਲੀ ਨੁਕਸਾਨ ਹੋ ਜਾਂਦੇ, ਹੋਰ ਹੋ ਜਾਂਦੇ ਆ।
ਹੂੰ
ਹੁਣ ਉਹ ਜ਼ਿੰਮੇਵਾਰੀ ਤਾਂ ਉਹਦੇ ਘਰ ਦੇ ਆਗੂ ਤੇ ਹੀ ਜਾਂਦੀ ਹੈ ਨਾ, ਜਿਹੜਾ ਬਜ਼ੁਰਗ ਹੁੰਦਾ।
ਹਾਂ
ਆਪ ਉਹ ਕੱਲ੍ਹ ਨੂੰ ਕਹਿ ਦੋ ਵੀ ਮੇਰੇ ਨਿਆਣੇ ਮਾੜੇ ਸੀ ਜਾਂ ਸੀ, ਪਰ ਉਹਨੇ ਸੰਭਾਲਣਾ ਤਾਂ ਉਹ ਨਹੀਂ ਆ।
ਹਾਂ ਹਾਂ
ਉਵੇਂ ਹੀ ਇਹ ਆ, ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ। ਉਹ ਤੋਂ ਇੱਕ ਬਿੰਬ ਕ੍ਰੀਏਟ ਜਾਂ ਆਪਾਂ ਕਹੀਏ ਧੋਖਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਸ਼ਾਇਦ ਐਂ ਕਹਾਣੀ ਚੱਲ ਜੂ, ਪਰ ਉਹ ਚੱਲਣੀ ਨਹੀਂ ਗੀ ਜੀ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਧੰਨਵਾਦ ਬਾਈ ਖਾਲਸਾ।